ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੇ ਸੱਤ ਅੱਠ ਪਰਚੇ ਪਹਿਲਾਂ ਵੀ ਦੇ ਚੁੱਕੇ ਆ। ਆ video ਵਾਇਰਲ ਹੋਣ ਦੇ ਸ- ਅ, ਆਧਾਰ ਤੇ ਇਹਨਾਂ ਨੇ ਅੱਜ ਇੱਕ ਲੇਡੀਜ਼ ਫੜੀ ਆ, ਉਹਦੇ ਕੋਲੋਂ ਪੰਦਰਾਂ ਟੀਕੇ ਫੜੇ ਆ ਇਹਨਾਂ ਨੇ, ਜਦ ਕਿ ਸਾਡੇ ਤੇ ਵੀ ਝੂਠੀਆਂ ਦਰਖਾਸਤਾਂ ਦਈਆਂ ਇਸ ਲੇਡੀ ਨੇ ਨੇ ਕਹਿੰਦੀ ਕਿ ਇਹ ਝੂਠਾ ਮੇਰੇ ਤੇ ਆਰੋਪ ਲਾਉਂਦੇ ਆ ਕਿ ਅਸੀਂ ਨਸ਼ੇ ਦਾ ਨਹੀਂ ਕਾਰੋਬਾਰ। ਅੱਜ ਉਹਨਾਂ ਨੇ ਰੰਗੇ ਹੱਥੀਂ ਫੜ ਲਈ ਆ ਇਹ ਲੇਡੀਜ਼। ਦਿੱਤੀ ਸੀ, ਹਾਂਜੀ। ਉਹ ਦਿੰਦੇ ਜ- ਜਿਸ ਟਾਈਮ ਅਸੀਂ ਬੁਲਾਉਂਦੇ ਆ, ਉਸੇ ਟਾਈਮ ਹਾਜ਼ਰ ਹੋ ਜਾਂਦੇ ਆ। ਇਹਨਾਂ ਦੇ ਜੀ ਇਹਨਾਂ ਨੇ ਬੱਚੇ 'ਚ ਕਿ ਕੋਈ ਦਸੂਸ ਇਹਨਾਂ ਦੇ ਘਰ ਦਾ ਹੀ ਮੈਂਬਰ ਰਸਤੇ 'ਚ ਬਿਠਾਉਂਦੇ ਆ। ਇਹ ਕੰਮ ਸ- ਕਰਦੇ ਆ ਬੜੇ ਢੰਗ ਨਾਲ। ਜਦ ਇਹ ਸਾਹਿਬ ਐਸ ਐਸ ਐਚ ਓ ਸਾਹਿਬ, ਡੀਐਸਪੀ ਸਾਹਿਬ ਨੂੰ ਬੁਲਾਉਂਦੇ ਆ, ਇਹ ਆਉਂਦੇ ਆ, ਰੇਡ ਕਰਦੇ ਆ, ਇਹ ਜਿੰਦੇ ਲਾ ਕੇ ਫਰਾਰ ਹੋ ਜਾਂਦੇ ਆ। ਇਹਨਾਂ ਨੂੰ ਹੁਣ ਪੱਕੀ ਤਰ੍ਹਾਂ ਨੱਥ ਪਾਈ ਗਈ ਆ। ਪੰਦਰਾਂ ਟੀਕੇ ਇਹਨਾਂ ਕੋਲੋਂ ਹੁਣ ਬਰਾਮਦੀ ਹੋਈ ਹੈ।
ਦੇਖੋ, ਸਾਡੀਆਂ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਦੋਂ ਦਾ ਚੱਲਿਆ, ਅਸੀਂ ਉਸ ਤੋਂ ਪਹਿਲਾਂ ਵੀ, ਪਰ ਖਾਸ ਕਰਕੇ ਮੈਂ ਇਹ ਅ, ਪੁਰਜੋਰ ਇਹਦੇ ਵਿੱਚ ਅ, ਦਬਾਅ ਪਾਉਣਾ ਚਾਹੂੰਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਤੁਰਿਆ, ਇਹ ਜਿਹੜਾ ਦੇਨੋਵਾਲ ਖੁਰਦ ਪਿੰਡ ਦਾ ਇਹ ਵਾਲਾ ਏਰੀਆ ਹੈ, ਇਹਦੇ ਵਿੱਚ ਜਿਹੜਾ ਹੈਗਾ ਕਰੀਬਨ ਅਸੀਂ ਸੱਤ ਪਰਚੇ ਜਿਹੜੇ ਆ ਹੁਣ ਤੱਕ ਦੇ ਚੁੱਕੇ ਹਾਂ ਤੇ ਅੱਠ ਮੁ- ਮੁਜਰਮ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਕਈ ਨਾਮੀ ਸਮਗਲਰ ਵੀ ਸ਼ਾਮਲ ਨੇ। ਤੇ ਇਸੇ ਲੜੀ ਦੇ ਚੱਲਦੇ ਅਸੀਂ ਇੱਥੇ ਕਰੀਬਨ ਚੌਦਾਂ ਕੋਆਰਡੀਨੇਟ search operation ਕਰ ਚੁੱਕੇ, ਜਿਨ੍ਹਾਂ ਵਿੱਚ ਆਪ ਜੀ ਵੀ ਕਈ ਵਾਰ ਸ਼ਾਮਲ ਹੁੰਦੇ ਹੋ। ਤੇ ਜਿਹੜੀ ਹੁਣ ਆਪਾਂ video ਦੀ ਗੱਲ ਕਰਦੇ ਹਾਂ, ਉਹ ਕੱਲ ਸਾਡੇ video ਜਿਹੜੀ ਹੈ ਧਿਆਨ ਵਿੱਚ ਆਈ ਸੀ। ਅਸੀਂ ਤੁਰੰਤ ਮਾਮਲੇ ਦਾ ਸੰਗਿਆਨ ਲਿਆ, ਕਿਉਂਕਿ ਸਾਡੇ ਵੱਲੋਂ ਕੀਤੀ ਗਈਆਂ ਨਿਰੰਤਰ ਕਾਰਵਾਈਆਂ ਦਾ ਸਦਕਾ ਜਿਹੜਾ ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਇੱਥੇ ਅੱਸੀ ਘਰ ਨੇ, ਉਹਨਾਂ ਚੋਂ ਪੰਤਾਲੀ ਘਰ ਜਿਹੜੇ ਆ ਅਜਿਹੇ ਸਨ ਜਿਹੜੇ ਇਸ ਮਾੜੇ ਧੰਦੇ ਵਿੱਚ ਸੀਗੇ, ਤੇ ਜਿਹਦੇ ਵਿੱਚ ਸਾਡੀਆਂ ਕੋਸ਼ਿਸ਼ਾਂ ਚੱਲਦੇ ਤਕਰੀਬਨ ਸਾਰੇ ਘਰਾਂ ਨੂੰ ਹੁਣ ਤਾਲੇ ਲੱਗੇ ਆ, ਨਾਮੀ ਸਮਗਲਰ ਭੱਜੇ ਹੋਏ ਆ। ਹੁਣ ਜਿਹੜੀ video ਦੀ ਆਪਾਂ ਗੱਲ ਕਰਦੇ ਹਾਂ, ਕੱਲ ਜਿਹੜੀ video ਵਾਇਰਲ ਹੋਈ ਹੈ, ਉਹ ਘਰ ਸੰਦੀਪ ਕੌਰ ਉਰਫ ਸ਼ੇਰਨੀ ਦਾ, ਜਿਹਦੇ ਖਿਲਾਫ ਅਸੀਂ ਕਰੀਬਨ ਇੱਕ ਮਹੀਨਾ ਪਹਿਲਾਂ ਹੀ ਐਫ ਆਈ ਆਰ ਦਰਜ ਕੀਤੀ ਸੀ। ਉਹਦਾ ਸਾਨੂੰ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਉਹ ਜਿਹੜੀ ਹੈ ਬੇਲ ਤੇ ਆਈ ਤੇ ਉਹਨੇ, ਹੈਰਾਨੀ ਦੀ ਗੱਲ ਹੈ ਕਿ ਆਪਣੀ ਸੱਸ ਜੋ ਕਿ ਅਠਾਹਠ ਸਾਲ ਦੀ ਹੈ, ਉਹਦੇ ਥਰੂ ਇਹ ਕਾਰੋਬਾਰ ਜਿਹੜਾ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਜੋ ਕੱਲ ਤੁਸੀਂ video ਦੇਖੀ, ਉਹ ਉਹਨਾਂ ਦੇ ਘਰ ਦੀ ਹੀ video ਹੈ ਤੇ ਜਿਹੜੀ ਉਹ ਲੇਡੀ ਹੈ ਅਠਾਹਠ ਸਾਲ ਦੀ ਅਮਰਜੀਤ ਕੌਰ, ਉਹਦੇ ਉੱਤੇ ਅਸੀਂ ਸੋਰਸ ਲਗਾਏ ਆਪਣੇ ਤੇ ਅੱਜ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਜਿਹੜਾ ਉਹਨੂੰ ਅੱਜ ਅਸੀਂ ਪੰਦਰਾਂ ਨਸ਼ੀਲੇ ਟੀਕਿਆਂ ਦੇ ਨਾਲ ਗ੍ਰਿਫਤਾਰ ਕੀਤਾ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਦੱਸਦਾ ਕਿ ਉਹਦੇ 'ਚ ਸਾਨੂੰ ਛੇ ਅਜਿਹੇ ਮੋਟਰਸਾਈਕਲ ਜਿਨ੍ਹਾਂ ਦੀ ਮਲਕੀਅਤ ਦਾ ਨਹੀਂ ਪਤਾ, ਉਹ ਵੀ ਸਪੌਟ ਤੋਂ ਬਰਾਮਦ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਬ ਜਾਬਤਾ ਕਬਜ਼ੇ ਵਿੱਚ ਲਿਆ। ਉਹਨਾਂ ਬਾਰੇ ਵੀ ਅਸੀਂ ਜਿਹੜੀ ਹੈ ਤਫਤੀਸ਼ ਚਲਾਵਾਂਗੇ। ਇਹ ਜੀ ਇਹਦੇ ਵਿੱਚ ਜਿਹੜਾ ਇਹ ਕਾਰਵਾਈ ਹੁੰਦੀ ਹੈ, ਇਹ ਇਹਦੇ ਵਿੱਚ ਇੱਕ ਪ੍ਰੋਪਰ ਜਾਬਤਾ ਫੋਲੋ ਕੀਤਾ ਜਾਂਦਾ। ਉਹ ਜਾਬਤਾ ਫੋਲੋ ਜਿਹੜਾ ਹੈਗਾ ਉਹ ਅਸੀਂ ਕਰ ਰਹੇ ਹਾਂ ਤੇ ਬਹੁਤ ਜਲਦ ਮੈਂ ਤੁਹਾਨੂੰ ਆਸ਼ਵਾਸਨ ਦਿੰਦਾ, ਬਹੁਤ ਜਲਦ ਇਹ ਜਿਹੜੀ ਹੈ ਕਾਰਵਾਈ ਕੁਝ ਘਰਾਂ ਦੇ ਉੱਤੇ ਦੇਖਣ ਨੂੰ ਤੁਹਾਨੂੰ ਮਿਲ ਸਕਦੀ ਹੈ। ਤੇ ਅਸੀਂ ਨਿਰੰਤਰ ਪ੍ਰਯਾਸ ਇਹੀ ਕਰ ਰਹੇ ਹਾਂ, ਜਿਸ ਤਰ੍ਹਾਂ ਵੀ ਸਾਨੂੰ ਇਨਫੋਰਮੇਸ਼ਨ ਆਪ ਜੀ ਵੱਲੋਂ ਆਉਂਦੀ ਹੈ ਜਾਂ ਪਬਲਿਕ ਦੇ ਕਿਸੇ ਗੁੱਡ ਸਮੈਰੀਟਨ ਵੱਲੋਂ, ਸਿਟੀਜ਼ਨ ਵੱਲੋਂ ਆਉਂਦੀ ਹੈ, ਅਸੀਂ ਉਹ 'ਤੇ ਤੁਰੰਤ ਕਾਰਵਾਈਆਂ ਕਰ ਰਹੇ ਹਾਂ। ਜੋ ਮੈਂ ਹੋਰ ਵੀ ਦੱਸਦਾ ਕਿ ਅਸੀਂ ਇਸੇ ਮੁਹਿੰਮ ਦੇ ਚੱਲਦੇ ਹਾਂ ਦੋਨਾਂ ਥਾਣਿਆਂ 'ਚ, ਮਾਹਲਪੁਰ ਤੇ ਗੜ੍ਹਸ਼ੰਕਰ ਦੇ ਵਿੱਚ ਹੀ ਪੰਤਾਲੀ ਪਰਚੇ ਜਿਹੜੇ ਹੈਗੇ ਅਸੀਂ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ, ਤੇ ਜਿਹਦੇ ਨਾਲ ਕਿ ਬਹੁਤ ਜ਼ਿਆਦਾ ਠੱਲ ਇਸ ਚੀਜ਼ ਨੂੰ ਪਈ ਹੈ। ਜੇਕਰ ਫਿਰ ਵੀ ਆਪ ਜੀ ਨੂੰ ਕਿਤੋਂ ਵੀ ਜਾਣਕਾਰੀ ਅਜਿਹੀ ਮਿਲਦੀ ਹੈ ਤੇ ਮੈਂ ਅਪੀਲ ਕਰਾਂਗਾ ਕਿ ਉਹਨੂੰ ਆਪਾਂ ਸਾਰੇ ਆਪ ਇਸ ਮੁਹਿੰਮ ਦੇ ਵਿੱਚ ਸਾਥੀ ਬਣ ਕੇ ਉਹਦੇ ਖਿਲਾਫ ਆਪਾਂ ਚੱਲੀਏ, ਸਾਨੂੰ ਇਨਫੋਰਮੇਸ਼ਨ ਦਿਓ ਤਾਂ ਜੋ ਕਿਸੇ ਨੂੰ ਵੀ ਜਿਹੜਾ ਹੈਗਾ ਕਿ ਭੱਜਣ 'ਚ ਜਾਂ ਆਪਣੇ ਆਪ ਨੂੰ ਲੁਕਾਉਣ ਦੇ ਵਿੱਚ ਕਾਮਯਾਬੀ ਨਾ ਹਾਸਲ ਹੋ ਸਕੇ।
Inspiring innovation, G N A University. Inspiring.